ਇੱਕ ਵੱਡੀ ਖਬਰ ਤੇ ਆਉਣੇ ਆ, ਇੱਕ ਫੋਨ ਕਾਲ ਦਾ ਜ਼ਿਕਰ ਕਰਦੇ ਹਾਂ। ਇੱਕ ਗੈਂਗਸਟਰ ਤੇ ਇੱਕ ਪੁਲਿਸ ਅਧਿਕਾਰੀ ਦੀ ਫੋਨ ਕਾਲ ਜੋ ਅਸੀਂ ਤੁਹਾਨੂੰ News18 ਤੇ ਐਕਸਕਲੂਸਿਵ ਸੁਣਾਉਣ ਜਾ ਰਹੇ ਹਾਂ। ਇੱਕ ਗੈਂਗਸਟਰ ਜੋ ਵਿਦੇਸ਼ 'ਚ ਬੈਠਾ ਹਿੰਦੁਸਤਾਨ ਦੇ ਵਿੱਚ ਕੀਤੀਆਂ ਵਾਰਦਾਤਾਂ ਦਾ ਜ਼ਿੰਮਾ ਲੈਂਦਾ ਹੈ ਔਰ ਉਸ ਤੋਂ ਬਾਅਦ ਉਹ ਇੱਥੋਂ ਦੇ ਪੁਲਿਸ ਅਧਿਕਾਰੀਆਂ ਨੂੰ ਫੋਨ ਕਰਦਾ ਹੈ। ਉਹ ਅਧਿਕਾਰੀ ਜਿਹੜੇ AGTF anti gangster task force ਦੇ ਵਿੱਚ ਉੱਚ ਅਹੁਦੇ ਤੇ ਨੇ। ਅਸੀਂ ਜ਼ਿਕਰ ਕਰ ਰਹੇ ਹਾਂ gangster goldy brar ਦਾ। goldy brar ਦਾ ਨਾਮ ਹਰ ਕੋਈ ਜਾਣਦਾ ਹੋਏਗਾ। ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ goldy brar ਦਾ ਨਾਮ ਆਇਆ ਔਰ ਹੁਣ goldy brar ਵੱਲੋਂ ਇੱਕ ਕਾਲ ਕੀਤੀ ਗਈ ਹੈ ਪੰਜਾਬ ਪੁਲਿਸ ਦੇ DSP Vikram Brar ਨੂੰ। goldy brar ਨੇ ਵਿਕਰਮ ਬਰਾੜ ਨੂੰ ਇੱਕ ਧਮਕੀ ਭਰੀ ਕਾਲ ਕੀਤੀ ਹੈ ਔਰ ਉਹ ਆਡੀਓ ਰਿਕਾਰਡਿੰਗ ਐਕਸਕਲੂਸਿਵਲੀ News18 ਦੇ ਕੋਲ ਮੌਜੂਦ ਹੈ। News18 ਦੇ ਸੋਰਸਸ ਤੋਂ ਉਹ ਆਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹਾਲਾਂਕਿ ਇਹ ਦਾਅਵਾ ਹੈ ਕਿ goldy brar ਨੇ ਵਿਕਰਮ ਬਰਾੜ ਨੂੰ ਇਹ ਕਾਲ ਕੀਤੀ ਹੈ। DSP Vikram Brar goldy brar ਨੂੰ ਅੱਗੋਂ ਠੋਕਵਾਂ ਜਵਾਬ ਦੇ ਰਹੇ ਨੇ। DSP Vikram Brar ਨੂੰ ਫੋਨ ਤੇ goldy brar ਵੱਲੋਂ ਧਮਕੀ ਦਿੱਤੀ ਜਾ ਰਹੀ ਹੈ ਤਾਂ DSP Vikram Brar ਨੇ ਕਿਹਾ ਕਿ ਪੁਲਿਸ ਆਪਣਾ ਕੰਮ ਕਰਦੀ ਸੀ ਔਰ ਕਰਦੀ ਰਹੇਗੀ। DSP Vikram Brar ਨੇ ਕਿਹਾ ਕਿ ਅਸੀਂ ਤੁਹਾਨੂੰ ਸਹੀ ਰਾਹ ਦੱਸਦੇ ਹਾਂ ਔਰ ਸਹੀ ਰਾਹ ਤੇ ਲਿਜਾਣਾ ਹੀ ਸਾਡਾ ਕੰਮ ਹੈ। ਜੇ ਤੁਸੀਂ ਗਲਤ ਕਰੋਗੇ ਤਾਂ ਫਿਰ ਅਸੀਂ ਬਖਸ਼ਾਂਗੇ ਨਹੀਂ। ਇਸ ਆਡੀਓ ਕਾਲ ਦਾ ਲਬੋ ਲਬਾਬ ਇਹ ਹੈ ਕਿ ਕੁਝ ਪੁਰਾਣੇ ਸਮੇਂ ਦੇ ਵਿੱਚ ਜੋ ਘਟਨਾਕ੍ਰਮ ਹੋਏ ਨੇ, ਕੁਝ ਗੈਂਗਸਟਰਸ ਦੇ ਐਨਕਾਊਂਟਰ ਹੋਏ ਨੇ, ਉਹਨਾਂ ਦਾ ਜ਼ਿਕਰ ਇਸ ਗੱਲਬਾਤ ਦੇ ਵਿੱਚ ਹੈ। ਔਰ ਇਸ ਆਡੀਓ ਕਾਲ ਦੇ ਵਿੱਚ ਕਿਹਾ ਜਾ ਰਿਹਾ ਹੈ goldy brar ਵੱਲੋਂ ਕਿ ਪੁਲਿਸ ਜਿੰਨੇ ਮਰਜ਼ੀ ਮੁਖਬਰ ਪੈਦਾ ਕਰ ਲੇ, ਅਸੀਂ ਕਿਸੇ ਨੂੰ ਛੱਡਾਂਗੇ ਨਹੀਂ। ਤਾਂ DSP Vikram Brar ਕਹਿ ਰਹੇ ਨੇ ਕਿ ਸਾਡਾ ਵੀ ਜਿਹੜਾ ਹੈ ਉਹ ਬੜਾ ਕਲੀਅਰ ਹੈ ਕਿ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਔਰ ਸਾਡਾ ਕੰਮ ਹੈ ਤੁਹਾਨੂੰ ਠੀਕ ਰਾਹ ਤੇ ਪਾਉਣਾ, ਤੇ ਜੇ ਤੁਸੀਂ ਗਲਤ ਰਾਹਾਂ ਤੇ ਚੱਲੋਗੇ ਤਾਂ ਫਿਰ ਪੁਲਿਸ ਆਪਣੀ ਡਿਊਟੀ ਨਿਭਾਏਗੀ। ਪਹਿਲਾਂ ਇਹ ਪੂਰੀ ਆਡੀਓ ਕਾਲ ਸੁਣਦੇ ਹਾਂ ਕਿ ਇਸ ਦਾ ਲਬੋ ਲਬਾਬ ਕੀ ਹੈ।
ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ। ਹਾਂ ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ ਮੈਂ ਕਿਹਾ ਅਫਸੋਸ
ਹੂੰ। ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ ਨਾ। ਤੁਹਾਨੂੰ ਪਤਾ ਤੈਨੂੰ ਹੈਂ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਉਹ ਪਤਾ ਹੀ ਹੈ ਤੈਨੂੰ। ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ, ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ। ਹੈਂ? ਹੈਂ?
ਅਜੇ ਰਾਣਾ ਤੇਰਾ ਮੁਖਬਰ ਸੀ ਤੇ ਜਾਂ ਇਹ ਤੇਰਾ ਮੁਖਬਰ ਨਹੀਂ ਸੀ ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਘਰਦਿਆਂ ਦੀ।
ਨਾ, ਫੁੱਦੂ ਗੱਲ ਨਹੀਂ ਕਰਨੀ। ਗੱਲ ਸੁਣ, ਘਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ। ਜੇ ਤੂੰ ਫੋਨ ਕੀਤਾ, ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ, ਠੀਕ ਹੈ? ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ। ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਇਹ, ਠੀਕ ਹੈ? ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ 100 ਰੌਲੇ ਨੇ, ਇਹ ਬੇਵਕੂਫੀਆਂ ਨੇ। ਜਿਹੜਾ ਅੰਕਿਤ ਮਰਿਆ, ਉਹ ਆਪਦੀਆਂ ਹਰਕਤਾਂ ਕਰਕੇ ਮਰਿਆ। ਭੈਣ ਚੋ ਬੱਚੀਆਂ ਦੇ ਕੋਈ ਗੋਲੀਆਂ ਮਾਰਦਾ, ਉਹਨਾਂ ਨੂੰ ਕੋਈ ਕੰਧ ਬਣਾਉਂਦਾ, ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਹੁੰਦੀ ਹੈ ਬਰਾੜ ਸਾਹਿਬ, ਆਪਾਂ ਤੇ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਕਰਦੀ ਹੈ, ਕਦੇ ਹੋਰ ਰੱਖੀ ਹੋਵੇ, ਰੱਖੀ ਹੋਵੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ। ਜੇ ਨਹੀਂ ਰੱਖੀ, ਚੰਗੀ ਗੱਲ ਆ। ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ। ਅਸੀਂ ਸਾਡਾ ਮੇਰਾ ਤਾਂ ਕੋਈ ਇਹਦੇ ਚ ਲੈਣ ਦੇਣ ਨਹੀਂ, ਨਾ ਆਪਦਾ ਕਰੋ। ਪਰ ਜਿਹੜੀ ਗੱਲਾਂ ਹਰਕਤਾਂ, ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ? ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤੇ ਕਰਦਾ, ਠੀਕ ਹੈ ਨਾ?
ਫਿਰ ਨਹੀਂ ਤੇ ਕੁੜੀ ਨੇ ਮੁਖਬਰੀ ਨਹੀਂ ਕੀਤੀ ਤੁਹਾਨੂੰ।
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ, ਤੂੰ RPG ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ? ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ। ਤੂੰ ਹੀ ਕਹਿੰਦਾ ਸੀ ਨਾ ਵੀ ਸਾਡਾ ਕੋਈ ਰੋਲ ਨਹੀਂ। ਫਿਰ ਆਹ ਸਾਲਾ ਨਰਿੰਦਰ ਨਰੁੰਦਾ, ਆਹ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ? ਤੂੰ ਕਹਿੰਦਾ ਸੀ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ 'ਚ ਨਹੀਂ ਪੈਂਦੇ। ਉਹ ਕਿਹੜੇ ਨੇ ਇਹ? ਹੈਂ, ਪ੍ਰਦੀਪ ਦਾ ਇਹ ਕੌਣ ਆ? ਪ੍ਰਦੀਪ ਮਾਰਿਆ ਜਿਹੜਾ। ਐ ਨਾ ਕਰੋ। ਹੈਂ,
ਠੀਕ ਹੈ, ਭੱਜੇ ਆ ਤੇ ਮਾਰ ਕੇ ਤੁਹਾਨੂੰ ਫੋਨ ਵੀ ਲਾਇਆ। ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ। ਠੀਕ ਹੈ, ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ। ਠੀਕ ਹੈ, ਤੁਸੀਂ ਸਾਡੇ ਦੁਸ਼ਮਣ ਰਿਮਾਂਡਾਂ ਤੇ ਲਿਆ ਕੇ ਗਿਆ, ਕਰਨਾਲ ਵਾਲੇ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ। ਕਿਹੜੇ ਕਰਨਾਲ ਵਾਲੇ? ਕਿਹੜੇ ਕਰਨਾਲ ਵਾਲੇ ਤੇਰੇ?
ਔਰ ਜਿਹੜੀ ਚੱਸ ਕੇ ਸੇਵਾ ਕੀਤੀ ਹੈ ਨਾ, ਆਰਮੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾਂ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਦੇ ਤੁਹਾਡਾ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਮੇਰੇ ਲਈ, ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ।
ਚੰਗੀ ਤਰ੍ਹਾਂ।
ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ। ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੁਸੀਂ ਤਾਂ ਅੱਜ ਆਏ ਹੋ, ਸਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ? ਬਹੁਤ ਆਏ ਚਾਹੇ, ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ। ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ, ਠੀਕ ਹੈ ਨਾ?
ਰਿਮਾਂਡ ਤੇ ਉਹਨਾਂ ਨੂੰ ਸਪੈਸ਼ਲ
ਸਾਨੂੰ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ। ਸਾਡੇ ਲਈ ਸਭ ਬਰਾਬਰ ਆ, ਕੁੱਤੇ ਘੋੜੇ ਗਧੇ, ਠੀਕ ਹੈ ਨਾ? ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ ਜੀ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ। ਸਾਡਾ ਤਾਂ ਸਾਡੇ ਆਪਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ? ਅਸੀਂ ਰਾਤ ਦੇ ਤੂੰ ਹੀ ਕਾਲ ਕਰ ਰਿਹਾ ਸੀ, ਮੇਰੇ ਕੋਲ ਇਹ ਨੰਬਰ ਨਹੀਂ ਸੀ। ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ।
ਮੈਂ ਚੱਕਿਆ ਨਹੀਂ ਤਾਂ ਹੀ ਮੈਂ ਕਿਹਾ ਪਤਾ ਨਹੀਂ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟਿਆਂ ਵਾਲਿਆਂ ਨੂੰ ਤੁਸੀਂ ਕਰਦੇ ਹੋ।
ਨਾ ਨਾ ਗੋਲਡੀ, ਗੋਲਡੀ ਤੂੰ ਵੀ ਇੱਥੋਂ ਹੀ ਗਿਆ, ਗੱਲ ਸਮਝ ਲੈ ਮੇਰੀ। ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ। ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ ਅੱਤਵਾਦੀਆਂ ਵਾਲੇ ਕੰਮ ਨਹੀਂ ਜੀ, ਕੁਛ ਨਹੀਂ ਜੀ। ਆ ਪ੍ਰਦੀਪ ਵਾਲਾ, ਫਿਰ RPG ਚ ਨਰੇਸ਼ ਆ ਗਿਆ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਉਹ ਬਾਈ ਜੀ, ਤੁਹਾਡੀ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਤਾ ਤੇ ਅਸੀਂ ਅੱਤਵਾਦੀ ਹੋ ਗਏ।
ਹਾਂ,
ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ?
ਟੇਕਦੇ ਆ, ਅਸੀਂ ਟੇਕਦੇ ਆ। ਕੋਈ ਕਾਨੂੰਨ ਵੀ ਆ, ਤੇਰੇ ਕੋਲੇ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, RPG attack ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ? ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਿਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ, ਗਧੇ, ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ। ਜੋ ਗਲਤ ਕਰੂ ਹੋ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ, ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ? ਬਿਲਕੁਲ ਸਹੀ ਗੱਲ ਆ। ਬਾਕੀ ਆ ਤੂੰ ਕਦੇ ਅਜੇ ਮਾਰਤਾ, ਅਜੇ ਰਾਣਾ ਮਾਰਤਾ, ਕਦੇ ਕੋਈ ਮਾਰਤਾ, ਉਹ ਤੁਹਾਡੀ ਮਰਜ਼ੀ ਆ, ਕਰੋ। ਹੈਲੋ, ਉਹ ਤੁਹਾਡੇ ਆਪਦੇ ਰੌਲੇ ਆ, ਉਹ ਤੁਹਾਡੇ ਆਪਦੇ ਰੌਲੇ ਆ, ਆਪਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼, ਕੋਈ ਉਹਨਾਂ ਦੇ ਨਹੀਂ। ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ ਸੀ, ਠੀਕ ਹੈ ਨਾ? ਹੈਲੋ, ਕੀ ਕਹਿ ਰਹੇ?
ਨੌਕਰੀ ਹੋਰ ਵੀ ਬਹੁਤ ਕਿਤੋਂ ਮਿਲ ਜਾਣੀ ਹੈ ਨਾ ਜਿਹੜਾ ਵੱਡੋ ਪਹਿਲਾਂ ਹੀ ਬਹੁਤ ਦੁਨੀਆ ਜੇਲ੍ਹ 'ਚ ਬੈਠੀ ਆ, ਠੀਕ ਹੈ?
ਕੀ?
ਤੇ ਚਸਕੇ ਵਰਗੀਆਂ ਝੜਾਵਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ ਇਹਨਾਂ ਨੇ?
ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ।
ਚਲੋ ਅਸੀਂ ਤਾਂ
ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ ਨਾ ਦਈਏ, ਠੀਕ ਹੈ? ਮਲੰਗ ਉਹ ਨੇ, ਮਲੰਗ ਤੁਸੀਂ ਹੋ ਜਿਹੜੇ ਆ ਕੁੱਤੇ ਕੰਮ ਕਰਦੇ ਹੋ। ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ, ਸਾਫ਼ ਤੈਨੂੰ ਦੱਸਤਾ, ਠੀਕ ਹੈ? ਪਰ ਜਿਹੜਾ ਤੁਸੀਂ ਆ ਲੱਗੇ ਹੋ, ਇਹਨੂੰ ਮਾਰ ਕੇ ਪਾਤੀ, ਉਹਨੂੰ ਮਾਰ ਕੇ ਪਾਤੀ, ਪਹਿਲਾਂ ਮੰਨਾ ਮਾਰਤਾ, ਉਹ ਮਾਰਤਾ, ਤੂੰ ਸਹੀ ਗੱਲ ਕਰੋ ਯਾਰ ਜਿਹਨੇ ਕਰਨੀ ਆ। ਸਾਲਾ ਤੁਸੀਂ ਮੈਨੂੰ ਅੰਕਿਤ ਕੋ ਭਾਦੂ ਨੇ ਕੋਈ ਕੰਮ ਕੀਤਾ ਸੀ ਜਵਾਕਾਂ ਵਾਲਾ?
ਹੈਲੋ,
ਹੈਲੋ ਹੈਲੋ, ਹਾਂ ਵੀ ਦੱਸ ਦੱਸ। ਹਾਂ ਗੋਲਡੀ,
ਹਾਂ ਵਿਕਰਮ ਬਰਾੜ ਹੀ ਬੋਲਦਾ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ। ਹਾਂ।
ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ।
ਹੂੰ।
ਮੈਂ ਕਿਹਾ ਅਫਸੋਸ।
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ।
ਤਾਂ ਵਿਕਰਮ ਬਰਾੜ ਤੇ ਗੋਲਡੀ ਬਰਾੜ ਦੀ ਇਹ ਗੱਲਬਾਤ ਹੈ, ਜਿਸ ਦੇ ਵਿੱਚ ਵਿਕਰਮ ਬਰਾੜ ਮੰਨਾ ਦਾ ਜ਼ਿਕਰ ਕਰ ਰਹੇ ਨੇ। ਮੰਨਾ ਯਾਨੀ ਮਨਪ੍ਰੀਤ ਮੰਨਾ, ਜਿਸ ਦਾ ਮਰਡਰ ਮਲੋਟ ਦੇ ਵਿੱਚ ਇੱਕ ਮਾਲ ਦੇ ਵਿੱਚ ਹੋਇਆ ਸੀ ਔਰ ਉਸ ਤੋਂ ਬਾਅਦ ਜ਼ਿਕਰ ਅੰਕਿਤ ਭਾਦੂ ਦਾ ਹੋ ਰਿਹਾ ਹੈ। ਮੰਨਾ ਦਾ 2019 ਦੀ ਗੱਲ ਹੈ ਜਿਸ ਵੇਲੇ ਇਹ ਮਰਡਰ ਹੋਇਆ ਸੀ। ਉਸ ਤੋਂ ਬਾਅਦ ਅੰਕਿਤ ਭਾਦੂ ਦਾ ਜ਼ਿਕਰ ਕੀਤਾ ਗਿਆ ਹੈ। ਮੰਨਾ 2 ਦਸੰਬਰ 2019 ਨੂੰ ਜਿਹੜਾ ਹੈ ਮਲੋਟ ਮਾਲ ਦੇ ਵਿੱਚ ਸ਼ੂਟ ਆਊਟ ਹੋਇਆ ਸੀ ਔਰ ਲਾਰੈਂਸ ਬਿਸ਼ਨੋਈ ਗੈਂਗ ਨੇ ਉਸ ਦੀ ਜ਼ਿੰਮੇਵਾਰੀ ਲਈ ਸੀ। ਉਸ ਤੋਂ ਬਾਅਦ ਅੰਕਿਤ ਭਾਦੂ ਦਾ ਮਰਡਰ ਹੁੰਦਾ ਹੈ, ਅੰਕਿਤ ਭਾਦੂ ਦਾ ਐਨਕਾਊਂਟਰ ਹੁੰਦਾ ਜ਼ੀਰਕਪੁਰ ਦੇ ਵਿੱਚ, ਉਸ ਦਾ ਜ਼ਿਕਰ ਆ ਰਿਹਾ ਔਰ ਕੁਝ ਹੋਰ ਜ਼ਿਕਰ ਗੋਲਡੀ ਬਰਾੜ ਜਿਹੜਾ ਹੈ ਉਸ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਗੋਲਡੀ ਬਰਾੜ ਜੋ ਇਸ ਵੇਲੇ ਯੂਐਸ ਦੇ ਵਿੱਚ ਹੈ ਔਰ ਉਹਨਾਂ ਨੇ ਕਲੇਮ ਕੀਤਾ ਕਿ ਅਸੀਂ ਅਜੇ ਰਾਣਾ ਜਿਹੜਾ ਸੀ, ਅਜੇ ਰਾਣਾ ਨੂੰ ਉਸ ਨੂੰ ਮਾਰਿਆ ਹੈ ਕਿਉਂਕਿ ਪੁਲਿਸ ਦਾ ਇਨਫਾਰਮਰ ਸੀ। ਅਜੇ ਰਾਣਾ ਤੋਂ ਬਾਅਦ ਇੱਕ ਹੋਰ ਸ਼ਖਸ ਦੇ ਕਤਲ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ ਗੋਲਡੀ ਬਰਾੜ ਵੱਲੋਂ ਔਰ ਜਿੰਨੀ ਕੁ ਗੱਲਬਾਤ ਇਸ ਕਨਵਰਸੇਸ਼ਨ ਤੋਂ ਸਮਝ ਆਉਂਦੀ ਹੈ, ਉਸ ਦੇ ਵਿੱਚ ਗੋਲਡੀ ਬਰਾੜ ਵਿਕਰਮ ਬਰਾੜ ਹੋਰਾਂ ਨੂੰ ਇਹ ਕਹਿੰਦਾ ਸੁਣਾਈ ਦੇ ਰਿਹਾ ਹੈ ਕਿ ਜਿੰਨੇ ਮੁਖਬਰ ਤੁਸੀਂ ਪੈਦਾ ਕਰੋਗੇ, ਅਸੀਂ ਉਹਨਾਂ ਨੂੰ ਛੱਡਾਂਗੇ ਨਹੀਂ। ਇਹ ਗੱਲ ਹੈ ਔਰ ਵਿੱਚ ਵਿੱਚ ਇਹ ਵੀ ਜ਼ਿਕਰ ਹੈ ਕਿ ਅਸੀਂ ਜਿਹੜੇ ਜਿਹੜੇ ਦੂਜੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਸ਼ਹਿ ਦਿੰਦੇ ਹੋ, ਉਹ ਚੰਗੇ ਕੰਮ ਨਹੀਂ ਕਰਦੇ। ਤਾਂ ਵਿਕਰਮ ਬਰਾੜ ਕਹਿ ਰਹੇ ਨੇ ਕਿ ਤੁਸੀਂ ਜੋ ਕੁਝ ਤੁਸੀਂ ਕਰ ਰਹੇ ਹੋ ਉਹ ਕਿਸ ਪਾਸੇ ਵੱਲ ਜਾ ਰਿਹਾ ਹੈ। ਤਾਂ ਅਖੀਰ ਤੇ ਗੱਲਬਾਤ ਇੱਥੇ ਆ ਕੇ ਖਤਮ ਹੁੰਦੀ ਹੈ ਇਸ ਕਨਵਰਸੇਸ਼ਨ ਦੇ ਵਿੱਚ ਕਿ ਵਿਕਰਮ ਬਰਾੜ ਕਹਿੰਦੇ ਨੇ ਕਿ ਸਾਡਾ ਕੰਮ ਹੈ ਆਪਦੀ ਡਿਊਟੀ ਕਰਨੀ ਔਰ ਜਿਹੜਾ ਕੋਈ ਗਲਤ ਰਾਹ ਤੇ ਚੱਲੇਗਾ, ਅਸੀਂ ਪਹਿਲਾਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਤੇ ਜੇ ਨਹੀਂ ਸਮਝੇਗਾ ਤੇ ਫਿਰ ਕਾਨੂੰਨੀ ਤਰੀਕੇ ਦੇ ਨਾਲ ਉਸ ਦੇ ਨਾਲ ਨਿਪਟਿਆ ਜਾਏਗਾ। ਸੋ ਇਹ ਕਨਵਰਸੇਸ਼ਨ ਹੈ ਗੋਲਡੀ ਬਰਾੜ ਤੇ ਵਿਕਰਮ ਬਰਾੜ ਦੀ।
ਹੈਲੋ।
ਹੈਲੋ ਹੈਲੋ, ਹਾਂ ਵੀ ਦੱਸ ਦੱਸ, ਹਾਂ ਗੋਲਡੀ।
ਹਾਂ, ਵਿਕਰਮ ਬਰਾੜ ਹੀ ਬੋਲਦਾ।
ਹਾਂ ਹਾਂ, ਮੈਂ ਵਿਕਰਮ ਬੋਲ ਰਿਹਾ, ਦੱਸ। ਹਾਂ। ਹੈਂ?
ਬਹੁਤ ਮੈਂ ਕਿਹਾ ਮਾੜਾ ਹੋਇਆ ਬਾਈ ਜੀ, ਤੁਹਾਡੀ ਨਜਾਇਜ਼ ਔਲਾਦ ਵਿਚਾਰੀ।
ਹੂੰ।
ਮੈਂ ਮੈਂ ਕਿਹਾ
ਮੈਂ ਕਿਹਾ ਤੁਸੀਂ ਨਾ ਜਿਹੜੀ ਜਿਵੇਂ ਪਹਿਲਾਂ ਤੁਸੀਂ ਮੰਨਾ ਮਾਰਤਾ, ਹਾਂਜੀ, ਫੇਰ ਕੋਈ ਅਜੇ ਰਾਣਾ ਮਾਰਤਾ, ਹੁਣ ਇਹ ਮਾਰਤਾ, ਕੋਈ ਆਪਦੇ ਹਿਸਾਬ ਨਾਲ ਹੀ ਤੁਸੀਂ ਆਪਦੇ ਹੀ ਬੰਦੇ ਕਰੀ ਜਾਂਦੇ ਹੋ। ਨਾ ਤੁਹਾਨੂੰ ਪਤਾ ਤੈਨੂੰ ਹੈਂ ਵੀ ਕਿਵੇਂ ਕੀ ਅੰਕਿਤ ਨੇ ਕੀ ਕੀਤੀ ਹਰਕਤ, ਉਹ ਪਤਾ ਹੀ ਹੈ ਤੈਨੂੰ। ਹਰਕਤ ਸੀਗੀ ਅੰਕਿਤ ਦੀ ਕਰਨ ਵਾਲੀ, ਉਹ ਛੋਟੀ ਬੱਚੀਆਂ ਦੇ ਗੋਲੀਆਂ ਮਾਰੀਆਂ ਹੈਂ।
ਤੇਰੇ ਮੁਖਬਰ ਨਹੀਂ ਸੀਗੇ ਅਜੇ ਰਾਣਾ, ਤੇਰਾ ਮੁਖਬਰ ਨਹੀਂ ਸੀ ਤੇ ਜਾਂ ਇਹ ਤੇਰਾ ਮੁਖਬਰ ਨਹੀਂ ਸੀ?
ਹੈਂ?
ਖਾਲਾ ਆਪਦੇ ਘਰਦਿਆਂ ਦੀ ਸਹੁੰ, ਆਪਦੇ ਘਰਦਿਆਂ ਦੀ।
ਨਾ, ਫੁੱਦੂ ਗੱਲ ਨਹੀਂ ਕਰਨੀ, ਗੱਲ ਸੁਣ, ਘਰਦਿਆਂ ਘੁਰਦਿਆਂ ਦੀ ਗੱਲ ਇਹ ਗੱਲ ਨਹੀਂ। ਜੇ ਤੂੰ ਫੋਨ ਕੀਤਾ ਬੰਦਿਆਂ ਵਾਲੀ ਗੱਲ ਕਰ ਮੇਰੇ ਨਾਲ, ਠੀਕ ਹੈ? ਘਰਦਿਆਂ ਦੀ ਸਹੁੰ ਸੂਹ ਖਾਣ ਵਾਲੀ ਗੱਲ ਨਹੀਂ। ਨਾ ਸਾਡੇ ਕੋਈ ਇਹੋ ਜਿਹੇ ਮੁਖਬਰ ਨੇ, ਤੁਹਾਡੇ ਬੰਦੇ ਨੇ ਇਹ, ਠੀਕ ਹੈ? ਤੁਸੀਂ ਮਾਰੀ ਜਾਂਦੇ ਹੋ, ਤੁਹਾਡੇ 100 ਰੌਲੇ ਨੇ, ਇਹ ਬੇਵਕੂਫੀਆਂ ਨੇ। ਜਿਹੜਾ ਅੰਕਿਤ ਮਰਿਆ ਉਹ ਆਪਦੀਆਂ ਹਰਕਤਾਂ ਕਰਕੇ ਮਰਿਆ। ਭੈਣ ਚੋ ਬੱਚੀਆਂ ਦੇ ਕੋਈ ਗੋਲੀਆਂ ਮਾਰਦਾ, ਉਹਨਾਂ ਨੂੰ ਕੋਈ ਦੋ ਕੰਧ ਬਣਾਉਂਦਾ, ਵੱਡਾ ਉਹ ਦਲੇਰ ਸੀ, ਠੀਕ ਹੈ ਨਾ?
ਹੁੰਦੀ ਹੈ ਬਰਾੜ ਸਾਹਿਬ, ਆਪਾਂ ਤੇਰੇ ਬੰਦੇ ਨਾਲ ਯਾਰੀ ਨਹੀਂ ਰੱਖੀ। ਸਾਡੇ ਗਰੁੱਪ 'ਚ ਬਹੁਤ ਕਰਦੀ ਹੈ, ਕਿਤੇ ਹੋਰ ਰੱਖੀ ਹੋਵੇ ਰੱਖੀ ਹੋਵੇ।
ਚੰਗੀ ਗੱਲ ਆ, ਚੰਗੀ ਗੱਲ ਆ, ਚੰਗੀ ਗੱਲ ਆ। ਜੇ ਨਹੀਂ ਰੱਖੀ ਚੰਗੀ ਗੱਲ ਆ। ਤੁਹਾਨੂੰ ਲੱਗਦਾ ਤੁਹਾਡੇ ਬੰਦੇ ਮੁਖਬਰ ਨੇ, ਕਰੀ ਚੱਲੋ, ਅਸੀਂ ਸਾਡਾ ਮੇਰਾ ਤਾਂ ਕੋਈ ਇਹਦੇ ਚ ਲੈਣ ਦੇਣ ਨਹੀਂ, ਨਾ ਆਪਦਾ ਕਰੋ। ਪਰ ਜਿਹੜੀ ਗੱਲਾਂ ਹਰਕਤਾਂ ਜਿਵੇਂ ਆ ਪੋਸਟ ਆ ਵੀ ਅੰਕਿਤ ਦਾ ਕਰਿਆ ਸੀ ਫਲਾਨਾ, ਅੰਕਿਤ ਤਾਂ ਆਪਦੀਆਂ ਹਰਕਤਾਂ ਕਰਕੇ ਮਰਿਆ ਉਹ, ਠੀਕ ਹੈ ਨਾ? ਛੋਟੀਆਂ ਬੱਚੀਆਂ ਨੂੰ ਕੰਧ ਬਣਾਉਂਦਾ, ਉਹ ਐਡਾ ਦਲੇਰ ਤੇ ਕਰਦਾ, ਠੀਕ ਹੈ ਨਾ?
ਫਿਰ ਨਹੀਂ ਤੇ ਮੁਖਬਰੀ ਨਹੀਂ ਕੀਤੀ ਤੁਹਾਨੂੰ।
ਤੂੰ ਮੇਰੇ ਨਾਲ ਇੱਕ ਵਾਰੀ ਪਹਿਲਾਂ ਤੂੰ RPG ਵੇਲੇ ਵੀ ਇੱਕ ਵਾਰੀ ਮੈਨੂੰ ਕਾਲ ਕੀਤੀ ਸੀ, ਯਾਦ ਆ? ਜਦੋਂ ਅਟੈਕ ਕੀਤਾ ਸੀ ਉਦੋਂ ਵੀ ਅਸੀਂ ਨਹੀਂ ਕੀਤਾ, ਤੂੰ ਹੀ ਕਹਿੰਦਾ ਸੀ ਨਾ ਵੀ ਸਾਡਾ ਕੋਈ ਰੋਲ ਨਹੀਂ। ਫਿਰ ਆਹ ਸਾਲਾ ਨਰਿੰਦਰ ਨਰੁੰਦਾ ਆਹ ਜਿਹੜਾ ਹੈਗਾ ਤੁਹਾਡਾ ਨਰੇਸ਼, ਇਹ ਕਿਹਦਾ ਬੰਦਾ? ਤੂੰ ਕਹਿੰਦਾ ਸੀ ਅਸੀਂ ਗਲਤ ਕੰਮ ਨਹੀਂ ਕਰਦੇ ਜੀ, ਅਸੀਂ ਆਹ ਅੱਤਵਾਦੀ ਵਾਲੇ 'ਚ ਨਹੀਂ ਪੈਂਦੇ, ਉਹ ਕਿਹੜੇ ਨੇ ਇਹ? ਹੈਂ, ਪ੍ਰਦੀਪ ਦਾ ਇਹ ਕੌਣ ਆ? ਪ੍ਰਦੀਪ ਮਾਰਿਆ ਜਿਹੜਾ। ਐ ਨਾ ਕਰੋ। ਹੈਂ,
ਠੀਕ ਹੈ, ਭੱਜੇ ਆ ਤੇ ਮਾਰ ਕੇ ਫੋਨ ਵੀ ਲਾਇਆ, ਜਿਹੜੀ ਗੱਲ ਕੀਤੀ ਆ ਉਹਦੇ ਤੋਂ ਭੱਜੇ ਨਹੀਂ ਕਦੇ ਬਰਾੜ ਸਾਹਿਬ, ਤੁਹਾਨੂੰ ਵੀ ਪਤਾ। ਠੀਕ ਹੈ, ਮੈਂ ਤੁਹਾਨੂੰ ਫੋਨ ਇਸ ਗੱਲ ਨੂੰ ਲਾਇਆ ਬਾਈ ਜੀ, ਜਿੰਨੇ ਮੁਖਬਰ ਮਰਜ਼ੀ ਬਣਾ ਲਓ ਸਾਡੇ ਗਰੁੱਪ 'ਚ, ਅਸੀਂ ਹਰ ਹੱਦ ਤੱਕ ਜਾਣ ਨੂੰ ਤਿਆਰ ਹਾਂ। ਠੀਕ ਹੈ, ਤੁਸੀਂ ਸਾਡੇ ਦੁਸ਼ਮਣ ਰਿਮਾਂਡਾਂ ਤੇ ਲਿਆ ਕੇ ਅੱਗੇ ਕਰਨਾਲ ਵਾਲੇ ਨੂੰ ਰਿਮਾਂਡ ਤੇ ਲਿਆ ਕੇ ਜਿਹੜੀ ਸੇਵਾ ਕੀਤੀ ਹੈ ਨਾ ਤੁਸੀਂ, ਉਹ ਸਾਨੂੰ ਰਹਿੰਦੀ ਉਮਰ ਤੱਕ ਯਾਦ ਰਹੂਗੀ ਜੀ।
ਠੀਕ ਹੈ।
ਠੀਕ ਹੈ,
ਕਿਹੜੇ ਕਰਨਾਲ ਵਾਲੇ? ਕਿਹੜੇ ਕਰਨਾਲ ਵਾਲੇ ਤੇਰੇ?
ਔਰ ਜਿਹੜੀ ਚੱਸ ਕੇ ਸੇਵਾ ਕੀਤੀ ਹੈ ਨਾ, ਆਰਮੀ ਤੋਂ ਪੇਸ਼ ਕਰਵਾ ਕੇ ਆਪਦੇ ਕੋਲੇ ਜਿਹੜਾ ਰਿਮਾਂਡਾਂ ਦੇ ਸਪੈਸ਼ਲ ਨੂੰ ਤੁਸੀਂ ਟ੍ਰੀਟਮੈਂਟ ਦਿੱਤਾ, ਉਹਦਾ ਧੰਨਵਾਦ ਕਰਦੇ ਤੁਹਾਡਾ ਚੰਗੀ ਤਰ੍ਹਾਂ।
ਹੂੰ ਹੂੰ ਕੋਈ ਗੱਲ ਨਹੀਂ, ਕੋਈ ਮੇਰੇ ਲਈ ਸਾਡੇ ਲਈ ਤੂੰ ਵੀ ਉਹੋ ਜਿਹਾ, ਉਹ ਵੀ ਉਹੋ ਜਿਹਾ। ਜਿਹੜਾ ਗਲਤ ਕੰਮ ਕਰੂ ਉਹਨੂੰ ਬਿਲਕੁਲ ਬਖਸ਼ਣਾ ਨਹੀਂ, ਸਿੱਧੀ ਗੱਲ ਆ। ਤੂੰ ਮੈਨੂੰ ਵੀ ਜਾਣਦਾ, ਜੇ ਤੂੰ ਆਪਦਾ ਕਹਿਣਾ ਨਾ ਅਸੀਂ ਬਹੁਤ ਅਸੂਲੀ ਆ, ਤਾਂ ਅਸੀਂ ਵੀ ਬਿਲਕੁਲ ਸਹੀ ਕੰਮ ਆਪਦੀ ਨੌਕਰੀ ਦੇ ਮੁਤਾਬਕ ਕਰਦੇ ਆ। ਤੁਸੀਂ ਤਾਂ ਅੱਜ ਆਏ ਹੋ, ਤੁਹਾਨੂੰ ਇੰਨੇ ਸਾਲ ਹੋ ਗਏ ਇਹੀ ਕੁਝ ਕਰਦੇ ਨੂੰ, ਠੀਕ ਹੈ ਨਾ? ਬਹੁਤ ਆਏ ਚਾਹੇ, ਸਹੀ ਰਾਹ ਚੱਲਾਂਗੇ, ਸਹੀ ਰਾਹ ਤੁਹਾਨੂੰ ਦਿਖਾਵਾਂਗੇ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਆ।
ਠੀਕ ਹੈ ਨਾ?
ਤੇ ਉਹਨਾਂ ਨੂੰ ਸਪੈਸ਼ਲ
ਸਾਨੂੰ ਕੋਈ ਟ੍ਰੀਟਮੈਂਟ ਨਹੀਂ, ਕੋਈ ਕੁਛ ਕਿਸੇ ਨੂੰ ਅਸੀਂ ਕਦੇ ਨਹੀਂ ਦਿੱਤਾ। ਰਿਕ ਨੂੰ ਜੁੱਤੀ ਮਾਰੀ ਦੀ ਆ, ਉਹੀ ਤੁਹਾਡੇ ਵਾਲਿਆਂ ਦੇ ਮਾਰੀ ਆ, ਉਹੀ ਉਹਨਾਂ ਦੇ। ਸਾਡੇ ਲਈ ਸਭ ਬਰਾਬਰ ਆ, ਕੁੱਤੇ, ਘੋੜੇ, ਗਧੇ, ਠੀਕ ਹੈ ਨਾ? ਪਰ ਜਿਹੜੀ ਆਹ ਗਲਤ ਫਹਿਮੀਆਂ ਨੇ ਤੁਹਾਨੂੰ ਵੀ ਆਹ ਮੁਖਬਰ ਫਲਾਨਾ ਜੀ, ਮੁਖਬਰ ਇਹ ਜੀ, ਉਹ ਤੁਹਾਡੀਆਂ ਕਰੀ ਜਾਓ ਆਪਦੀਆਂ। ਸਾਡਾ ਤਾਂ ਸਾਡੇ ਆਪਦਾ ਜਦੋਂ ਹੋਊਗਾ, ਜੇ ਕਰੋਗੇ ਗਲਤ ਤਾਂ ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਠੀਕ ਹੈ ਨਾ? ਅੱਛਾ, ਰਾਤ ਦੇ ਤੂੰ ਹੀ ਕਾਲ ਕਰ ਰਿਹਾ ਸੀ, ਮੇਰੇ ਕੋਲ ਇਹ ਨੰਬਰ ਨਹੀਂ ਸੀ। ਰਾਤ ਵੀ ਬਹੁਤ ਕਾਲਾਂ ਆਈਆਂ ਤੇਰੀਆਂ, ਮੈਂ ਚੱਕਿਆ ਨਹੀਂ, ਤਾਂ ਹੀ ਮੈਂ ਕਿਹਾ ਪਤਾ ਨਹੀਂ ਅਨਨੋਨ ਨੰਬਰ ਆ।
ਮੈਂ ਤੁਹਾਨੂੰ ਇੰਨੀ ਗੱਲ ਕਹਿਣਾ, ਪੁਲਿਸਿੰਗ ਕਰ ਰਹੇ ਹੋ, ਨਿਰਪੱਖ ਕਰ ਲਓ। ਇਹਨਾਂ ਚਿੱਟਿਆਂ ਵਾਲਿਆਂ ਨੂੰ ਤੁਸੀਂ ਕਰਦੇ ਹੋ।
ਨਾ ਨਾ ਗੋਲਡੀ, ਗੋਲਡੀ, ਤੂੰ ਵੀ ਇੱਥੋਂ ਹੀ ਗਿਆ, ਗੱਲ ਸਮਝ ਲੈ ਮੇਰੀ। ਨਾ ਅਸੀਂ ਇਹੋ ਜਿਹਾ ਕੰਮ ਕਰਿਆ ਨਾ ਕਰੀਏ, ਠੀਕ ਹੈ ਨਾ? ਇਹ ਤਾਂ ਉਲਟਾ ਮੈਂ ਤੈਨੂੰ ਤੇਰੀ ਯਾਦ ਕਰਾਈ ਹੈ। ਤੂੰ ਮੈਨੂੰ ਕਹਿੰਦਾ ਸੀ ਜੀ ਅਸੀਂ ਨਹੀਂ ਕਰਦੇ ਜੀ, ਅੱਤਵਾਦੀਆਂ ਵਾਲੇ ਕੰਮ ਨਹੀਂ ਜੀ, ਕੁਛ ਨਹੀਂ ਜੀ। ਆ ਪ੍ਰਦੀਪ ਵਾਲਾ, ਫਿਰ ਆਰਪੀਜੀ ਚ ਨਰੇਸ਼ ਆ ਗਿਆ, ਇਹ ਕੀ ਕੰਮ ਸੀਗੇ? ਆਪਣੀ ਗੱਲ ਨਹੀਂ ਹੋਈ ਸੀ ਉਦੋਂ?
ਉਹ ਬਾਈ ਜੀ, ਤੁਹਾਡੀ ਵਿਕਰਮ ਬਰਾੜ ਦੇ ਵਿੱਚ ਸਿੰਘ ਵੀ ਲੱਗਦਾ, ਤੇ ਜੇ ਪ੍ਰੇਮੀ ਮਾਰਦਾ ਤੇ ਅਸੀਂ ਅੱਤਵਾਦੀ ਹੋ ਗਏ।
ਹਾਂ,
ਤੁਸੀਂ ਨੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਜਾ ਕੇ?
ਟੇਕਦੇ ਆ, ਅਸੀਂ ਟੇਕਦੇ ਆ, ਕੋਈ ਕਾਨੂੰਨ ਵੀ ਆ। ਤੇਰੇ ਕੋਲੇ ਕੀ ਹੱਕ ਆ ਕਰਨ ਦਾ, ਠੀਕ ਹੈ ਨਾ? ਪ੍ਰੇਮੀ ਛੱਡ, ਆਰਪੀਜੀ ਅਟੈਕ ਕਿਉਂ ਕਰਿਆ ਫਿਰ ਇੰਟੈਲੀਜੈਂਸ ਤੇ? ਉਹ ਨਰੇਸ਼ ਨੇ ਕਿਉਂ ਬੰਦੇ ਦਿੱਤੇ? ਉਹ ਤੁਹਾਡਾ ਬੰਦਾ ਨਹੀਂ? ਅਸੀਂ ਤਾਂ ਸਾਡੇ ਲਈ ਤਾਂ ਮੈਂ ਤੈਨੂੰ ਫੇਰ ਕਹਿ ਤਾ ਵੀ ਸਾਰੇ ਹੀ ਬਰਾਬਰ ਨੇ, ਕੁੱਤੇ, ਗਧੇ, ਘੋੜੇ ਜਿੰਨੇ ਵੀ ਆ ਸਾਰੇ ਇੱਕ ਬਰਾਬਰ ਆ। ਜੋ ਗਲਤ ਕਰੂ ਹੋ, ਅਸੀਂ ਕਿਸੇ ਨੂੰ ਕੋਈ ਸਪੈਸ਼ਲ ਟਰੀਟਮੈਂਟ ਨਹੀਂ ਦਿੰਦੇ, ਨਾ ਕਦੇ ਦਿੱਤੀ ਆ, ਨਾ ਤੁਹਾਨੂੰ ਨਾ ਇਹਨੂੰ, ਠੀਕ ਹੈ ਨਾ? ਬਿਲਕੁਲ ਸਹੀ ਗੱਲ ਆ। ਬਾਕੀ ਆ ਤੂੰ ਕਦੇ ਅਜੇ ਮਾਰਤਾ, ਅਜੇ ਰਾਣਾ ਮਾਰਤਾ, ਕਦੇ ਕੋਈ ਮਾਰਤਾ, ਉਹ ਤੁਹਾਡੀ ਮਰਜ਼ੀ ਆ, ਕਰੋ। ਹੈਲੋ, ਉਹ ਤੁਹਾਡੇ ਆਪਦੇ ਰੌਲੇ ਆ, ਉਹ ਤੁਹਾਡੇ ਆਪਦੇ ਰੌਲੇ ਆ, ਆਪਦੇ ਪਤਾ ਨਹੀਂ ਕੀ ਤੁਹਾਡੇ ਰੌਲੇ ਨੇ ਸਾਡੇ ਕਰਨ। ਅਸੀਂ ਤਾਂ ਜਿਹੜਾ ਗਲਤ ਕੰਮ ਕਰੂਗਾ, ਕਾਨੂੰਨ ਨੂੰ ਹੱਥ 'ਚ ਲਊਗਾ, ਜਿਵੇਂ ਤੂੰ ਤੇ ਅਸੀਂ ਇਹ ਮਾਰਤਾ ਉਹ ਮਾਰਤਾ, ਉਹ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਜਿੰਨੀ ਦੇਰ ਹੈਗੇ ਆ ਠੋਕ ਕੇ ਕਰਾਂਗੇ, ਸਹੀ ਕੰਮ ਕਰਾਂਗੇ, ਠੀਕ ਹੈ ਨਾ? ਕੋਈ ਸਾਡੇ ਲਈ ਤੁਹਾਡੀ ਪਾਰਟੀ ਨਹੀਂ ਕਲੋਜ਼, ਕੋਈ ਉਹਨਾਂ ਦੇ ਨਹੀਂ। ਪਹਿਲਾਂ ਵੀ ਮੈਂ ਤੈਨੂੰ ਇਹੀ ਕਿਹਾ ਸੀ, ਠੀਕ ਹੈ ਨਾ?
ਨਾ ਕਰੋ।
ਹੈਲੋ, ਕੀ ਕਹਿ ਰਹੇ?
ਨੌਕਰੀਆਂ ਹੋਰ ਵੀ ਬਹੁਤ ਕਿਤੋਂ ਮਿਲ ਜਾਣੀਆਂ ਨਾ ਜਣਾ ਵੱਡੋ, ਪਹਿਲਾਂ ਹੀ ਬਹੁਤ ਦੁਨੀਆ ਜੇਲ੍ਹ 'ਚ ਬੈਠੀ ਆ, ਠੀਕ ਹੈ?
ਕੀ?
ਤੇ ਚਸਕੇ ਵਰਗੀਆਂ ਚੜਾਵਾਂ ਨੂੰ ਤੁਸੀਂ ਸ਼ਹਿ ਦੇ ਰਹੇ ਹੋ ਨਾ, ਤੇ ਬਾਈ ਜੀ ਇਹਨਾਂ ਨੇ ਕੋਈ ਚੰਗਾ ਕੰਮ ਕੀਤਾ? ਮੈਨੂੰ ਦੱਸੋ ਕਿਹੜਾ ਚੰਗਾ ਕੰਮ ਕੀਤਾ?
ਮੇਰੀ ਗੱਲ ਤੂੰ ਫੇਰ ਉਸੇ ਗੱਲ ਤੇ ਆ ਗਿਆ। ਨਾ ਅਸੀਂ ਇਹੋ ਜਿਹੇ ਨੂੰ ਸ਼ਹਿ ਦਿੰਨੇ ਆ ਨਾ ਦਈਏ, ਠੀਕ ਹੈ? ਮਲੰਗ ਉਹ ਨੇ, ਮਲੰਗ ਤੁਸੀਂ ਹੋ ਜਿਹੜੇ ਆ ਕੁੱਤੇ ਕੰਮ ਕਰਦੇ ਹੋ। ਜਿਹੜਾ ਗਲਤ ਕਰੂਗਾ ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਊਗਾ।